ਮੇਰੇ ਮੁੰਡੇ ਦਾ ਇੱਕ ਮਹੀਨਾ ਰਹਿ ਗਿਆ ਵਿਆਹ ਨੂੰ। ਮੇਰਾ ਪਾਣੀ, ਮੈਂ ਤਿੰਨ ਚਾਰ ਵਾਰੀ ਪਾਣੀ ਕੱਢ ਚੁੱਕਾ। ਮੈਂ ਵਿਆਹ ਦਾ ਕੰਮ ਕਰਾਂ ਜਾਂ ਮੈਂ ਪਾਣੀ ਕੱਢਾਂ? ਕੱਪੜੇ ਵਿਆਹ ਦੇ ਵੀ ਲਏ ਨੇ, ਉਹ ਵੀ ਸਾਰੇ ਖਰਾਬ ਹੋ ਗਏ। ਬੈੱਡ ਖਰਾਬ ਹੋ ਗਏ ਮੇਰੇ। ਸੱਪ ਆ ਗਿਆ। ਉਹ ਸੱਪ ਕੋਲੋਂ ਮੈਂ ਮਸਾਂ ਬਚਿਆ। ਉਹ ਸੱਪ ਲੱਭਾ, ਬੜੀ ਮੁਸ਼ਕਲ ਲੱਭਿਆ। ਬੜੀ ਮੁਸ਼ਕਲ ਕਾਬੂ ਕੀਤਾ ਸੱਪ। ਘਰਾਂ ਦਾ ਪਾਣੀ ਕੱਢ ਰਹੇ ਤੇ ਫਿਰ ਸੱਪ ਵੀ ਆ ਗਿਆ ਨਾਲ ਹੀ। ਮੈਂ ਕਿਹਾ ਦਿਹਾੜੀਦਾਰ ਬੰਦਾ, ਮੈਂ ਕੀ ਕਰਾਂ? ਮਿੱਟੀ ਲੈ ਕੇ ਕੋਈ ਬੰਨ ਮਾਰਾ, ਉੱਧਰ ਬੰਨ ਮਾਰੀ, ਉੱਧਰੋਂ ਰੁੜ੍ਹ ਜਾਏ, ਜੇ ਉੱਧਰੋਂ ਮਾਰੀ ਤਾਂ ਉੱਧਰ ਰੁੜ੍ਹ ਜਾਏ। ਪਿੱਛੋਂ ਇੰਨਾ ਕੁ ਪਾਣੀ ਆਏਗਾ ਵੀ ਕੋਈ ਹੱਲ ਹੀ ਨਹੀਂ ਰਿਹਾ।
ਅੱਜ ਹਾਲਾਤ ਦੇਖੋ ਕੀ ਬਣੇ ਨੇ। ਅੱਜ ਮੇਰਾ ਇੰਨਾ ਨੁਕਸਾਨ, ਤੀਜੀ ਵਾਰੀ ਮੇਰਾ ਨੁਕਸਾਨ ਹੋਇਆ। ਇਹ ਮੰਡੀ ਬੋਰਡ ਦੀ ਵਜ੍ਹਾ ਕਰਕੇ ਹੋਇਆ। 2015 ਤੋਂ ਇਸ ਮੰਡੀ ਬੋਰਡ ਮਹਿਕਮੇ ਦਾ ਪਿੱਟ ਸਿਆਪਾ ਕਰ ਰਹੇ ਹਾਂ। BSF ਦਾ ਪਾਣੀ ਇੱਥੇ ਆਂਦਾ ਹੈ, ਆਰਮੀ ਦਾ ਪਾਣੀ ਇੱਥੇ ਆਂਦਾ ਹੈ, ਔਰ ਇਹੀ ਗੱਲਾਂ ਅਸੀਂ ਮਹਿਕਮੇ ਨੂੰ ਸਮਝਾਈਆਂ, ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ, ਨਜਾਇਜ਼ ਕਬਜ਼ੇ ਹਟਾਏ ਜਾਣ, ਲੋਕਾਂ ਦੇ ਘਰਾਂ ਦਾ ਜਿਹੜਾ ਨੁਕਸਾਨ ਹੋ ਰਿਹਾ, ਉਹਨੂੰ ਨਾ ਹੋਣ ਦਿੱਤਾ ਜਾਏ।
ਹਫ਼ਤੇ ਦੇ ਵਿੱਚ ਤੀਜੀ ਵਾਰੀ ਮੇਰੀ ਦੁਕਾਨ ਦੇ ਅੰਦਰ ਪਾਣੀ ਆ ਗਿਆ। ਪਿਛਲੇ ਸਾਲ ਸਰ ਮੇਰਾ 2-2.5 ਲੱਖ ਰੁਪਏ ਤੋਂ ਉੱਪਰ ਦਾ ਨੁਕਸਾਨ ਹੋਇਆ ਸੀ। ਪਾਣੀ ਪੂਰਾ ਇੱਥੋਂ ਪੈਲੀ ਚੋਂ ਸਿੱਧਾ ਮੇਰੀ ਦੁਕਾਨ ਦੇ ਅੱਗੇ ਜਾਂਦਾ ਸਰ। ਆਪਾਂ 2 ਵਜੇ ਉੱਠ ਕੇ ਆਪਣੀ ਦੁਕਾਨਾਂ ਦੇ ਅੱਗੋਂ ਸਰ ਪਾਣੀ ਕੱਢਦੇ ਆ। ਤੀਜੀ ਵਾਰੀ ਪਾਣੀ ਆ ਗਿਆ ਸਰ ਇਹਦੀ ਦੁਕਾਨ ਦੇ ਅੰਦਰ। ਇਹਨਾਂ ਨੇ ਜੋ ਕੱਪੜਾ ਲੀੜਾ ਲਿਆ, ਸਾਰਾ ਖਰਾਬ ਹੋ ਗਿਆ ਸਰ। ਜਿਹਦੇ ਤਨ ਲੱਗਦੀ ਹੈ ਨਾ, ਉਹਨੂੰ ਪਤਾ ਹੁੰਦਾ ਸਰ। ਆਂਦੇ ਅਫਸਰ ਆਂਦੇ, ਮੂੰਹ ਲਾ ਕੇ ਚੱਲ ਜਾਂਦੇ ਸਰ। ਇਹਦੀ ਕੋਈ ਮਾਂ ਪਿਓ ਨਹੀਂ ਹੈਗਾ ਸਰ ਇਹਦਾ। ਇਹਦਾ ਪਾਣੀ ਲੋਕਾਂ ਦੇ ਘਰਾਂ ਨੂੰ ਵੜਨ ਨੂੰ ਲਾਇਆ ਸਾਹਿਬ। ਪਿਛਲੇ ਸਾਲ ਵੀ ਇਹੀ ਦਿਨਾਂ 'ਚ ਮੇਰੀ ਦੁਕਾਨ ਦੇ ਅੰਦਰ ਪਾਣੀ ਆਇਆ ਸੀ। ਇਹਨਾਂ ਨਾਲ ਗੋਡੇ ਗੋਡੇ ਮੇਰੀ ਦੁਕਾਨ ਦੇ ਅੰਦਰ ਪਾਣੀ ਸੀਗਾ ਸਾਹਿਬ। ਮੈਂ ਰੋਜ਼ ਕਿੱਥੋਂ ਦੁਕਾਨ ਸਵਾਰਾਂਗਾ, ਲਾਵਾਂਗਾ ਸਾਹਿਬ? ਮੈਂ ਸਾਲ 'ਚ 3-3 ਲੱਖ ਰੁਪਏ ਦਾ ਨੁਕਸਾਨ ਰੋਜ਼ ਕਿੱਥੋਂ ਸਹਿ ਲਾਂਗਾ ਸਾਹਿਬ? ਲੋਕਾਂ ਦੇ ਘਰਾਂ ਦਾ ਹਾਲਾਤ ਦੇਖੋ ਕੀ ਆ।
ਜਿੰਨਾ ਵੀ ਹੈ ਸਾਰਾ ਸੂਏ ਦਾ ਪਾਣੀ ਸਾਡੇ ਘਰਾਂ 'ਚ ਪਾਣੀ ਵੜ ਗਿਆ। ਤਿੰਨ ਵਾਰ ਵਰਖਾ, ਤਿੰਨ ਵਾਰੀ ਪਾਣੀ ਸਾਰਾ ਸਾਡੇ ਘਰਾਂ 'ਚ ਆ ਜਾਂਦਾ। ਪਰੇਸ਼ਾਨ ਹੋ ਗਏ ਆਪਾਂ ਵੀ ਪਾਣੀ ਕੱਢ ਕੱਢ ਕੇ। ਬੈੱਡਾਂ ਤੱਕ ਪਾਣੀ ਚੱਲ ਗਿਆ ਅੰਦਰ, ਕਮਰਿਆਂ ਦੇ ਵਿੱਚ, ਅਲਮਾਰੀਆਂ ਦੇ ਵਿੱਚ ਕੱਪੜੇ ਭਰੋ ਗਿਆ ਪਾਣੀ ਨਾਲ, ਸੋਫੇ ਭਰੋ ਗਏ, ਬੈੱਡ ਭਰੋ ਗਿਆ, ਸਭ ਕੁਝ ਪਾਣੀ ਪਾਣੀ ਹੋ ਗਿਆ ਅੰਦਰ ਵੀ। ਜਿੰਨਾ ਪਾਣੀ ਸੂਏ ਦਾ ਸਾਰਾ ਆਂਦਾ ਹੈ।
ਮੇਰਾ ਇਹ ਘਰ ਹੈ ਜੀ। ਮੇਰੇ ਮੁੰਡੇ ਦਾ ਇੱਕ ਮਹੀਨਾ ਰਹਿ ਗਿਆ ਵਿਆਹ ਨੂੰ, ਹੈਂ। ਮੇਰਾ ਪਾਣੀ, ਮੈਂ ਤਿੰਨ ਚਾਰ ਵਾਰੀ ਪਾਣੀ ਕੱਢ ਚੁੱਕਾ। ਮੈਂ ਵਿਆਹ ਦਾ ਕੰਮ ਕਰਾਂ ਜਾਂ ਮੈਂ ਪਾਣੀ ਕੱਢਾਂ? ਮੇਰਾ ਪੂਰਾ ਸਮਾਨ, ਕੁਛ ਕੱਪੜੇ ਵਿਆਹ ਦੇ ਵੀ ਲਏ ਨੇ, ਉਹ ਵੀ ਸਾਰੇ ਖਰਾਬ ਹੋ ਗਏ। ਮੈਂ ਕੀ ਕਰਾਂ ਦੱਸੋ? ਰਜਾਈਆਂ ਸਭ ਕੁਝ ਖਰਾਬ ਹੋ ਗਏ ਮੇਰੇ, ਬੈੱਡ ਖਰਾਬ ਹੋ ਗਏ ਮੇਰੇ, ਹੈਂ। ਅੰਦਰ ਮੈਂ ਲਗਾ ਵੜਨ ਤੇ ਸੱਪ ਆ ਗਿਆ, ਹੈਂ। ਉਹ ਸੱਪ ਕੋਲੋਂ ਮੈਂ ਮਸਾਂ ਬਚਿਆ। ਪਾਣੀ ਪਾਣੀ ਹੈ ਵਿੱਚ। ਉਹ ਸੱਪ ਲੱਭਾ, ਬੜੀ ਮੁਸ਼ਕਲ ਲੱਭਿਆ। ਤੇ ਮੈਂ ਉਹਨੂੰ ਬੜੀ ਮੁਸ਼ਕਲ ਕਾਬੂ ਕੀਤਾ ਸੱਪ। ਪਾਣੀ ਵਿੱਚ ਹੀ ਆਇਆ ਪੂਰੇ ਘਰ ਪਾਣੀ ਪਾਣੀ ਹੈ। ਮੈਂ ਜਿੱਦਾਂ ਮੈਂ ਉਹ ਪਾਣੀ ਨੂੰ ਦੇਖ ਰਿਹਾ, ਘਰਾਂ ਦਾ ਪਾਣੀ ਕੱਢ ਰਿਹਾ ਸੀ ਤੇ ਸੱਪ ਵੀ ਆ ਗਿਆ ਨਾਲ ਹੀ। ਬੜੀ ਮੁਸ਼ਕਲ ਬਚਿਆ ਸੱਪ ਕੋਲੋਂ। ਹਾਂਜੀ, ਛੋਟੇ ਛੋਟੇ ਬੱਚੇ, ਨੁਕਸਾਨ ਦੇਖ ਲਓ ਜੀ, ਮੈਂ ਕੋਈ ਘਰ ਹੋਰ ਆਇਆ, ਦੁਕਾਨਦਾਰ ਵੀ ਇੱਥੇ ਜਿਹਦੇ ਕੋਲ ਕੱਪੜੇ ਲਏ ਨੇ ਸਾਰੇ ਵਿਆਹ ਦੇ, ਉਹ ਸਾਰੇ ਸਿੱਜ ਗਏ, ਸਾਰੇ ਬਰਬਾਦ ਹੋ ਗਏ ਮੇਰਾ। ਮੈਂ ਦੱਸੇ ਦਿਹਾੜੀਦਾਰ ਬੰਦਾ, ਮੈਂ ਕੀ ਕਰਾਂ? ਪਾਣੀ ਜਿਹੜਾ ਜੀ 40 ਘਰ ਨੇ ਜਿਹੜੇ ਪਿੰਡ ਦਾ ਮੁਹੱਲੇ ਦਾ ਪਾਣੀ ਵੀ ਇੱਥੇ ਆਉਂਦਾ, ਸੂਏ ਦਾ ਪਾਣੀ ਜਿੰਨਾ ਵੀ ਸਾਰਾ ਇੱਥੇ ਆ। ਉਹ ਪਿੱਛੋਂ ਸਿਧੋੜੀ BSF ਦਾ ਸਾਰਾ ਪਾਣੀ ਇੱਥੇ ਆ ਗਿਆ, ਇਸੇ ਨੁੱਕਰ 'ਚੋਂ ਪਾਣੀ ਆਇਆ। ਪਾਣੀ ਦਾ ਕੋਈ ਹੱਲ ਕੋਈ ਆਹੀ ਕਰ ਨਹੀਂ ਸਕਦੇ, ਕੀ ਕਰੀਏ? ਮਿੱਟੀ ਲੈ ਕੇ ਕੋਈ ਬੰਨ ਮਾਰਾ, ਉੱਧਰ ਬੰਨ ਮਾਰੀ ਤਾਂ ਉੱਧਰੋਂ ਰੁੜ ਜਾਏ, ਜੇ ਉੱਧਰੋਂ ਮਾਰੀ ਤਾਂ ਉੱਧਰ ਰੁੜ ਜਾਏ। ਬੜਾ ਔਖਾ ਕੰਮ ਹੈ ਯਾਰ ਭਾਈ। ਵਜੇ ਤੱਕ ਮੈਂ 2 ਵਜੇ ਦਾ ਉੱਠੇ ਦਾ, ਤਾਂ 2 ਵਜੇ ਦਾ ਮੈਂ ਪਾਣੀ ਕੋਈ ਇੱਧਰੋਂ ਕੱਢਾਂ ਦਾ, ਕੋਈ ਇੱਧਰੋਂ ਕੱਢਾਂ ਦਾ, ਪਿੱਛੋਂ ਇੰਨਾ ਕੁ ਪਾਣੀ ਆਏਗਾ ਵੀ ਕੋਈ ਹੱਲ ਹੀ ਨਹੀਂ ਰਿਹਾ। ਬਾਅਦ 'ਚ। ਮੰਗ ਕੇ ਆ ਵੀ ਮੇਰਾ ਪਾਣੀ ਦਾ ਹੱਲ ਹੋਣਾ ਚਾਹੀਦਾ। ਸੂਏ ਵੀ ਜੋ ਵੀ ਹੈ, ਸੂਏ ਦਾ ਪਾਣੀ ਵੀ ਟੁੱਟਿਆ ਸਾਰਾ, ਉਹ ਵੀ ਸਾਰਾ ਹੀ ਆ ਗਿਆ ਅੰਦਰ ਇੱਧਰ।
ਚਰਨਦਾਸ ਲਾਹੌਰੀ ਹੈ, ਮੈਂ ਖੜਿਆਲ ਚੌਂਕ 'ਚ ਰਹਿੰਦਾ। ਪਹਿਲੇ ਵੀ 12 ਤਰੀਕ ਨੂੰ ਇਸੇ ਤਰ੍ਹਾਂ ਦਾ ਪਾਣੀ ਆਇਆ ਸੀ, ਮੇਰੇ ਘਰਾਂ 'ਚ ਵੜ ਗਿਆ ਪਾਣੀ, ਸਾਰੇ ਮੇਰੇ ਡਾਕੂਮੈਂਟ, ਮੇਰੇ ਫਰਨੀਚਰ, ਮੇਰਾ ਘਰ ਦਾ ਸਾਰਾ ਸਮਾਨ ਖਰਾਬ ਹੋ ਗਿਆ। ਔਰ ਮੈਂ ਕਾਲ ਕੀਤੀ ਐਸਡੀਐਮ, ਕਾਲ ਕੀਤੀ ਐਕਸੀਅਨ ਮੰਡੀ ਬੋਰਡ, ਉਹਨੇ ਮੇਰਾ ਫੋਨ ਨਹੀਂ ਚੁੱਕਿਆ। ਫਿਰ ਉਹਨੇ ਭੇਜਿਆ ਆਪਣਾ ਮਤਲਬ ਐਸਡੀਓ ਭੇਜਿਆ, ਉਹਨੂੰ ਮੈਂ ਦੱਸਿਆ ਸਾਰਾ ਕਿ ਦੇਖੋ ਜੀ ਕੀ ਹੋ ਰਿਹਾ, ਕਿੱਦਾਂ ਹੋਇਆ। ਉਹ ਕਹਿੰਦਾ ਠੀਕ ਹੈ, ਮੈਂ ਐਕਸੀਅਨ ਨੂੰ ਫੋਨ ਦਿਆਂਗਾ। ਫਿਰ ਮੈਂ ਐਕਸੀਅਨ ਨੂੰ ਫੋਨ ਕੀਤਾ ਦੋ ਤਿੰਨ ਵਾਰੀ। ਉਹ 19 ਤਰੀਕ ਨੂੰ ਇੱਥੇ ਆਏ ਸੀ। ਮੈਂ ਉਹਨੂੰ ਦੱਸਿਆ ਕਿ ਇਸ ਤਰ੍ਹਾਂ ਇਹ ਸਾਰਾ ਪਾਣੀ ਰੁਕਦਾ ਹੈ ਤੇ ਤੁਸੀਂ ਜਿਹੜੀ ਇਹ ਪੁਲੀ ਹੈ ਇਹ ਖੁਲ੍ਹਾਓ। ਕਹਿੰਦਾ ਜੀ ਇੱਥੇ ਕੋਈ ਪੁਲੀ ਪਾਲੀ ਨਹੀਂ ਹੈਗੀ, ਇਹ ਸੜਕ ਜਿਹੜੀ ਹੈ ਡਾਊਨ ਨਹੀਂ ਹੋਈ ਜੀ, ਨਾ ਹੀ ਸੜਕ ਜੋ ਵੀ ਹੈ ਤੁਹਾਡਾ ਪਾਣੀ ਠੀਕ ਨਿਕਲ ਰਿਹਾ। ਅੱਜ ਹਾਲਾਤ ਦੇਖੋ ਕੀ ਬਣੇ ਨੇ। ਅੱਜ ਮੇਰਾ ਇੰਨਾ ਨੁਕਸਾਨ, ਤੀਜੀ ਵਾਰੀ ਮੇਰਾ ਨੁਕਸਾਨ ਹੋਇਆ ਔਰ ਇਹ ਮੰਡੀ ਬੋਰਡ ਦੀ ਵਜ੍ਹਾ ਕਰਕੇ ਹੋਇਆ ਹੈ। ਔਰ ਇਹ ਕਿਸੇ ਦੀ ਸੁਣਦੇ ਨਹੀਂ। ਸੜਕਾਂ ਬਣਦੀਆਂ ਲੋਕਾਂ ਦੀ ਸੁਵਿਧਾ ਵਾਸਤੇ ਬਣਦੀਆਂ, ਨਾ ਕਿ ਲੋਕਾਂ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਬਣਦੀਆਂ। ਪਿਛਲੇ 2015 ਤੋਂ ਇਹ ਸਮੱਸਿਆ ਹੈ। 2015 ਤੋਂ ਇਸ ਮੰਡੀ ਬੋਰਡ ਮਹਿਕਮੇ ਦਾ ਪਿੱਟ ਸਿਆਪਾ ਕਰ ਰਿਹਾ, ਲੇਕਿਨ ਇਹ ਇਹਨਾਂ ਦੇ ਕੰਨ 'ਤੇ ਜੂੰ ਨਹੀਂ ਰੀਂਗਦੀ। ਇਹ ਧੱਕਾਸ਼ਾਹੀ ਕਰਦੇ ਆ, ਹਰ ਇੱਕ ਨਾਲ ਧੱਕਾਸ਼ਾਹੀ ਕਰਦੇ ਆ। ਜਦੋਂ ਕੋਈ ਆਉਂਦਾ ਹੈ ਤਾਂ ਉਹ ਕਹਿੰਦੇ ਕਿ ਇਹਨੂੰ ਤਕਲੀਫ ਹੈ, ਹੋਰ ਕਿਸੇ ਨੂੰ ਕੋਈ ਤਕਲੀਫ ਨਹੀਂ ਹੈ, ਨਾ ਹੀ ਹੋਰ ਕੋਈ ਬੋਲਦਾ ਹੈ। ਹੋਰ ਜਿਹੜੇ ਨਾ ਉਹ ਬੰਦੇ ਪਿੱਠ ਪਿੱਛੇ ਗੱਲਾਂ ਕਰਦੇ ਆ, ਲੇਕਿਨ ਜਿਹੜੇ ਕੋਈ ਅਫਸਰ ਆਉਂਦਾ ਸਾਹਮਣੇ, ਉਹਨੇ ਸਹੀ ਪੋਜੀਸ਼ਨ ਨਹੀਂ ਦੱਸਦੇ ਉਹਨਾਂ ਨੂੰ। ਅੱਜ ਮੇਰਾ ਇੰਨਾ ਨੁਕਸਾਨ ਹੋਇਆ ਜੀ। ਅੱਜ ਸਾਰਾ ਮਤਲਬ ਪਾਣੀ ਆਇਆ ਉੱਪਰੋਂ, ਸਾਰਾ ਉੱਪਰੋਂ ਜਗਿਆਲ ਤੱਕ ਪਾਣੀ ਇੱਥੇ ਆਉਂਦਾ ਹੈ, BSF ਦਾ ਪਾਣੀ ਇੱਥੇ ਆਉਂਦਾ ਹੈ, ਆਰਮੀ ਦਾ ਪਾਣੀ ਇੱਥੇ ਆਉਂਦਾ ਹੈ। ਔਰ ਇਹੀ ਗੱਲਾਂ ਅਸੀਂ ਮਹਿਕਮੇ ਨੂੰ ਸਮਝਾਈਆਂ। ਹਿਊਮਨ ਰਾਈਟ ਕਮਿਸ਼ਨ 'ਚ ਇਹਨਾਂ ਲਿਖ ਕੇ ਦਿੱਤਾ ਕਿ ਅਸੀਂ ਜੇ ਹੁਣ ਦੁਬਾਰਾ ਪਾਣੀ ਆਏਗਾ ਤੇ ਅਸੀਂ ਇਹਦਾ ਪਾਣੀ ਦਾ ਹੱਲ ਕਰਾਂਗੇ। ਇਸੇ ਮਤਲਬ ਪ੍ਰੋਬਲਮ ਵਿੱਚ ਮੈਂ ਉਹਨੂੰ ਸੱਦਿਆ ਸੀ ਐਕਸੀਅਨ ਨੂੰ, ਲੇਕਿਨ ਉਹਨੂੰ ਗੱਲ ਕਰਨ ਜਾਏ ਉਹਨੂੰ ਧਮਕੀਆਂ ਦੇ ਕੇ ਚਲਾ ਗਿਆ, ਇੱਥੇ ਕੁਝ ਨਹੀਂ ਹੋ ਸਕਦਾ। ਕਿ ਮੈਂ ਕਿਹਾ ਉਹਨੂੰ ਪਾਣੀ ਆਉਂਦਾ ਨਹੀਂ, ਕੋਈ ਨਹੀਂ ਆ ਸਕਦਾ ਪਾਣੀ। ਹੁਣ ਦੱਸੋ ਤੁਸੀਂ ਕੀ ਪੋਜੀਸ਼ਨ ਹੈ ਮੇਰੀ, ਮੈਂ ਕਿੱਥੇ ਜਾਵਾਂ, ਕਿਹਨੂੰ ਮੈਂ ਮੰਗ ਕਰਨਾ ਚਾਹੁੰਦਾ ਕਿ ਇਹ ਜਿਹੜੀ ਸੜਕ ਹੈ ਨਾ, ਜਦੋਂ ਵੀ ਸੜਕ ਬਣਦੀ ਆ, ਇਹਦੇ ਠੇਕੇ 'ਚ ਲਿਖਿਆ ਦਾ ਕਿ ਪਹਿਲੇ ਵੀਡ ਰੂਟ ਕਰਨੀ ਹੈ, ਪਹਿਲਾਂ ਸਾਰਾ ਮਟੀਰੀਅਲ ਚੁੱਕਣਾ, ਫਿਰ ਉਹਦੇ ਤੇ ਦੁਬਾਰਾ ਉਹਨੂੰ ਸਟਰੈਂਥਨਿੰਗ ਕਰਨੀ ਹੈ। ਇਹਨਾਂ ਕੁਛ ਨਹੀਂ ਕੀਤਾ। ਇਹਨਾਂ ਨੇ ਦੋ ਵਾਰੀ ਰੋਡ ਚੁੱਕਿਆ, 2-2 ਫੁੱਟ ਰੋਡ ਚੁੱਕ ਕੇ ਸਾਰੇ ਜਿਹੜੇ ਗਰੀਬ ਘਰ, ਮੇਰਾ ਨਹੀਂ, ਹੋਰ ਵੀ ਗਰੀਬ ਘਰ ਹੈਗੇ ਨੇ ਜਿਹੜੇ ਬੋਲ ਨਹੀਂ ਸਕਦੇ, ਜਿਹੜੇ ਕਿਤੇ ਅੱਗੇ ਪਿੱਛੇ ਜਾ ਨਹੀਂ ਸਕਦੇ, ਉਹ ਵਿਚਾਰੇ ਆਪਣੇ ਘਰਾਂ ਵਿੱਚ ਬੈਠੇ ਹੋਏ ਨੇ। ਮੈਂ ਇਹ ਚਾਹੁੰਦਾ ਹਾਂ ਕਿ ਇਸ ਸੜਕ ਨੂੰ ਔਰ ਜਿਹੜੀ ਇਹ ਚੌਂਕ ਹੈ, ਇਹਨੂੰ ਖੁੱਲ੍ਹਾ ਕੀਤਾ ਜਾਏ। ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ, ਨਜਾਇਜ਼ ਕਬਜ਼ੇ ਹਟਾਏ ਜਾਣ। ਜਿਹੜੀ ਇੱਥੇ ਪੁਲੀ ਸੀ 2007 ਦੀ ਬਣੀ ਸੀ, ਉਸ ਪੁਲੀ ਨੂੰ ਬਹਾਲ ਕੀਤਾ ਜਾਏ ਔਰ ਇਹ ਲੋਕਾਂ ਦੇ ਘਰਾਂ ਦਾ ਜਿਹੜਾ ਨੁਕਸਾਨ ਹੋ ਰਿਹਾ, ਉਹਨੂੰ ਨਾ ਹੋਣ ਦਿੱਤਾ ਜਾਏ ਅੱਗੇ ਵੀ। ਬੜੀ ਬੜੀ ਮਿਹਰਬਾਨੀ ਹੋਏਗੀ।
ਤਿੰਨ ਹੈਗਾ ਜੀ।
ਹਾਂਜੀ।
ਮੇਰੀ ਸਰ ਥਰਿਆਲ ਚੌਂਕ ਕੱਪੜੇ ਦੀ ਦੁਕਾਨ ਹੈਗੀ ਆ ਸਰ। ਸਰ, ਹਫਤੇ ਦੇ ਵਿੱਚ ਤੀਜੀ ਵਾਰੀ ਮੇਰੀ ਦੁਕਾਨ ਦੇ ਅੰਦਰ ਪਾਣੀ ਆ ਗਿਆ। ਪਿਛਲੇ ਸਾਲ ਸਰ ਮੇਰਾ 2.5 ਲੱਖ ਰੁਪਏ ਤੋਂ ਉੱਪਰ ਦਾ ਨੁਕਸਾਨ ਹੋਇਆ ਸੀ। ਕਿਸੇ ਨੇ ਕੋਈ ਮਹਿਕਮੇ ਨੇ, ਕਿਸੇ ਨੇ ਕੋਈ ਜ਼ਿੰਮੇਵਾਰ ਨਹੀਂ ਹੋਇਆ ਸਰ। ਸਰ, ਇਹ ਸੂਏ ਦੀ ਤੁਸੀਂ ਹਾਲਾਤ ਦੇਖ ਲਓ। ਇੱਥੋਂ ਸੂਆ ਟੁੱਟਿਆ ਸਰ, ਇਹਦਾ ਪਾਣੀ ਪੂਰਾ ਇੱਥੋਂ ਪੈਲੀ ਚੋਂ ਸਿੱਧਾ ਮੇਰੀ ਦੁਕਾਨ ਦੇ ਅੱਗੇ ਜਾਂਦਾ ਸਰ। ਇਹਦਾ ਸਰ ਕੋਈ ਜ਼ਿੰਮੇਵਾਰ ਨਹੀਂ ਹੈ, ਕੋਈ ਸਰਕਾਰ ਜਾਂ ਕੋਈ ਇਹਦਾ ਠੇਕੇਦਾਰ ਜਾਂ ਕੋਈ ਇਹਦਾ ਮਹਿਕਮਾ ਕੋਈ ਜ਼ਿੰਮੇਵਾਰ ਨਹੀਂ। ਇੱਥੋਂ ਸਰ ਉਹਨਾਂ ਨੇ ਸੂਆ ਛੱਡ ਕੇ ਉੱਥੋਂ ਅੱਗੋਂ ਦੇਖੋ ਸਰ, ਫੇਰ ਪਿੱਛੋਂ ਸੂਆ ਬਣਾ ਦਿੱਤੇ ਦਾ। ਕੀ ਸਰ, ਇਹ ਵਿੱਚ ਵਾਲੀ ਕੋਈ ਦੀ ਜ਼ਿੰਮੇਵਾਰੀ ਨਹੀਂ, ਕੋਈ ਦਾ ਕੋਈ ਮਾਂ ਪਿਓ ਨਹੀਂ ਹੈਗਾ ਸਰ। ਸਰਕਾਰ ਦੇ ਬੰਦੇ ਦੋ ਤਿੰਨ ਆਉਂਦੇ ਆ, ਕੋਈ ਮੂੰਹ ਲਾ ਕੇ ਚੱਲ ਜਾਂਦੇ ਆ, ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਸਰ। ਰਾਤੀ ਲੋਕੀ ਸੁੱਤੇ ਹੁੰਦੇ ਆ, ਆਪਾਂ 2 ਵਜੇ ਉੱਠ ਕੇ ਆਪਣੀ ਦੁਕਾਨਾਂ ਦੇ ਅੱਗੋਂ ਸਰ ਪਾਣੀ ਕੱਢਦੇ ਆ। ਇਹਦੀ ਕੀ ਜ਼ਿੰਮੇਵਾਰੀ ਹੈ ਸਰ? ਮੈਨੂੰ ਤੁਸੀਂ ਇੱਕ ਵੈਸੇ ਆਪਣੀ ਤੁਸੀਂ ਦੇਖੋ ਸਾਹਿਬ, ਤਾਂ ਸੂਏ ਦਾ ਹਾਲ ਦੇਖੋ ਤੁਸੀਂ ਸਰ। ਨਹੀਂ, ਤੁਸੀਂ ਸੂਏ ਦਾ ਕੰਮ ਲਾਣਾ ਬੰਦ ਕਰ ਦਿਓ। ਕਿਉਂ ਸੂਆ ਬਣਾਉਣ ਦਿਓ, ਲੋਕਾਂ ਦੇ ਘਰਾਂ ਦਾ ਬੇੜਾ ਗਰਕ ਕਰਨ ਦਿਓ? ਇਹ ਸਰ ਮੇਰੇ ਦੁਕਾਨ ਦੇ ਨਾਲ ਮੁੰਡੇ ਦਾ ਘਰ ਦਾ ਵਿਆਹ ਹੈਗਾ, ਤੀਜੀ ਵਾਰੀ ਪਾਣੀ ਆ ਗਿਆ ਸਰ ਇਹਦੀ ਦੁਕਾਨ ਦੇ ਅੰਦਰ। ਇਹਨਾਂ ਨੇ ਜੋ ਕੱਪੜਾ ਲੀੜਾ ਲਿਆ, ਸਾਰਾ ਖਰਾਬ ਹੋ ਗਿਆ ਸਰ। ਕੌਣ ਜ਼ਿੰਮੇਵਾਰ ਆ ਸਰ? ਸਰਕਾਰ ਦੇ ਲੋਕਾਂ ਨੇ, ਬੰਦਿਆਂ ਨੇ, ਮਹਿਕਮੇ ਨੇ ਆਣਾ, ਮੂੰਹ ਲਾ ਕੇ ਚੱਲ ਜਾਣਾ, ਖਾਨਾ ਪੂਰਤੀ ਹੋਈ ਨਹੀਂ ਆ, ਕੋਈ ਨੇ ਕੋਈ ਨਹੀਂ ਸੁਣਨਾ ਸਰ। ਇਸ ਕਰਕੇ ਸਰ ਮੇਰੀ ਡੀਸੀ ਸਾਹਿਬ ਅੱਗੇ ਇੱਕੋ ਬੇਨਤੀ ਹੈਗੀ ਆ, ਇਹਦਾ ਹਾਲਾਤ ਦੇਖੋ ਇੱਕ ਵਾਰੀ ਆ ਕੇ ਸਰ। ਜਿਹਦੇ ਤਨ ਲੱਗਦੀ ਹੈ ਨਾ, ਉਹਨੂੰ ਪਤਾ ਹੁੰਦਾ ਸਰ। ਲੋਕੀ ਘਰੇ ਸੁੱਤੇ ਪਏ, ਆਪਾਂ ਆਪਣਾ ਹਾਲਾਤ ਦੇਖੋ ਸਰ। ਆਪਾਂ ਵੀ ਆਪਣੇ ਘਰੇ ਸਰ ਛੋਟੇ ਬੱਚੇ ਬੁੱਚੇ ਛੱਡ ਕੇ ਆਏ ਆ। ਹਾਲਾਤ ਤੁਸੀਂ ਇੱਕ ਵਾਰੀ ਆ ਕੇ ਮੌਕਾ ਤਾਂ ਚੈੱਕ ਕਰੋ। ਆਂਦੇ ਅਫਸਰ ਆਂਦੇ, ਮੂੰਹ ਲਾ ਕੇ ਚੱਲ ਜਾਂਦੇ ਸਰ। ਇਹਦੀ ਕੋਈ ਮਾਂ ਪਿਓ ਨਹੀਂ ਹੈਗਾ ਸਰ ਇਹਦਾ। ਮਹਿਕਮੇ ਨੇ ਐਡਾ ਤਗੜਾ ਪ੍ਰੋਜੈਕਟ ਲਾਇਆ, ਕੀ ਗੱਲ ਇਹਦਾ ਪਾਣੀ ਲੋਕਾਂ ਦੇ ਘਰਾਂ ਨੂੰ ਵੜਨ ਨੂੰ ਲਾਇਆ ਸਾਹਿਬ?
ਇਹ ਸੂਆ ਜਿਹੜਾ ਕਦੋਂ ਦਾ ਕੰਮ ਦਾ ਸਟਾਰਟ ਹੋਇਆ ਜੀ?
ਸਰ, ਪਿਛਲੇ ਸਾਲ ਵੀ ਇਹੀ ਦਿਨਾਂ 'ਚ ਮੇਰੀ ਦੁਕਾਨ ਦੇ ਅੰਦਰ ਪਾਣੀ ਆਇਆ ਸੀ। ਮੇਰੇ ਕੋਲ ਖਬਰਾਂ ਪਈਆਂ ਅਜੇ ਤੱਕ, ਮੇਰੇ ਕੋਲ ਇੱਕ ਇੱਕ ਫੋਟੋ ਪਈ ਇਹਨਾਂ ਨਾਲ। ਗੋਡੇ ਗੋਡੇ ਮੇਰੀ ਦੁਕਾਨ ਦੇ ਅੰਦਰ ਪਾਣੀ ਸੀਗਾ ਸਾਹਿਬ। ਮੇਰੀ ਕੱਪੜੇ ਦੀ ਦੁਕਾਨ ਹੈ, ਮੈਂ ਰੋਜ਼ ਕਿੱਥੋਂ ਦੁਕਾਨ ਸਵਾਰਾਂਗਾ, ਲਾਵਾਂਗਾ ਸਾਹਿਬ? ਹਾਲਾਤ ਤੁਸੀਂ ਆਪੇ ਦੁਕਾਨਦਾਰੀਆਂ ਦੇ ਦੇਖਿਓ ਕਿ ਅੱਗੇ ਹਾਲਾਤ ਕੀ ਹੈਗੇ ਦੁਕਾਨਦਾਰੀਆਂ ਦੇ। ਇਹ ਹਾਲਾਤ, ਉਸ ਤੋਂ ਬਾਅਦ ਇਹ ਚੀਜ਼ਾਂ ਦੀ ਮਾਰ ਸਰ, ਮੈਂ ਸਾਲ 'ਚ 3-3 ਲੱਖ ਰੁਪਏ ਦਾ ਨੁਕਸਾਨ ਰੋਜ਼ ਕਿੱਥੋਂ ਸਹਿ ਲਾਂਗਾ ਸਾਹਿਬ? ਸੋ ਮੇਰੀ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਇੱਕ ਬੇਨਤੀ ਹੈ, ਆ ਕੇ ਮੌਕਾ ਦੇਖੋ, ਲੋਕਾਂ ਦੇ ਘਰਾਂ ਦਾ ਹਾਲਾਤ ਦੇਖੋ ਕੀ ਆ।
ਸਰ, ਮੇਰਾ ਨਾਮ ਉਮੇਸ਼ ਕੁਮਾਰ ਆ ਜੀ, ਮੈਂ ਪਿੰਡ ਥਰਿਆਲ ਦਾ ਵਾਸੀ ਹੈਗਾ। ਦੇਖੋ ਜੀ, ਸਾਡੇ ਇੱਥੇ ਚੌਂਕ ਦੇ ਵਿੱਚ ਇੰਨਾ ਪਾਣੀ ਆਇਆ, ਇਹ ਸੂਏ ਦਾ ਪਾਣੀ ਆਇਆ, ਜਿੰਨਾ ਵੀ ਆ ਸਾਰਾ ਸੂਏ ਦਾ ਪਾਣੀ ਸਾਡੇ ਘਰਾਂ 'ਚ ਪਾਣੀ ਵੜ ਗਿਆ। ਸਾਨੂੰ ਡੀਸੀ ਸਾਹਿਬ ਨੂੰ ਤੇ ਮਹਿਕਮੇ ਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਸਾਡਾ ਹੱਲ ਕਰੋ। ਆਪਾਂ ਬਹੁਤ ਹੋ ਗਿਆ, ਜਿੰਨੀ ਵਾਰ ਵਰਖਾ, ਹਫ਼ਤੇ ਤਿੰਨ ਵਾਰ ਵਰਖਾ, ਤਿੰਨ ਵਾਰੀ ਪਾਣੀ ਸਾਰਾ ਸਾਡੇ ਘਰਾਂ 'ਚ ਆ ਜਾਂਦਾ। ਪੂਰਾ ਸੂਆ ਟੁੱਟ ਕੇ, ਟੁੱਟ ਕੇ ਪੂਰਾ ਪਾਣੀ ਵਿੱਚ, ਪੈਲੀਆਂ ਦੇ ਵਿੱਚ ਪਾਣੀ ਪੂਰਾ ਹੋਇਆ ਵਿੱਚ।
ਬੰਦਾ ਕੀ ਕਰੇ, ਪਰੇਸ਼ਾਨ ਹੋ ਗਿਆ ਆਪਾਂ ਵੀ ਪਾਣੀ ਕੱਢ ਕੱਢ ਕੇ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਭਾਈ ਬਹੁਤ ਨੁਕਸਾਨ ਹੋ ਗਿਆ, ਬੈੱਡਾਂ ਤੱਕ ਪਾਣੀ ਚੱਲ ਗਿਆ ਅੰਦਰ, ਪੂਰਾ ਪਾਣੀ ਹੋ ਗਿਆ ਅੰਦਰ, ਪਾਣੀ ਪਾਣੀ ਹੋ ਗਿਆ ਕਮਰਿਆਂ ਦੇ ਵਿੱਚ, ਅਲਮਾਰੀਆਂ ਦੇ ਵਿੱਚ ਕੱਪੜੇ ਭਰੋ ਗਿਆ ਪਾਣੀ ਨਾਲ, ਸੋਫੇ ਭਰੋ ਗਿਆ, ਬੈੱਡ ਭਰੋ ਗਿਆ, ਸਭ ਕੁਝ ਪਾਣੀ ਪਾਣੀ ਹੋ ਗਿਆ ਅੰਦਰ ਵੀ। ਕੀ ਕਰੀਏ ਆਪਾਂ?
ਕੀ ਮੰਗ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਸਾਡੀ ਇਹੀ ਮੰਗ ਹੈ ਕਿ ਸਿਰ ਹੱਲ ਕਰੋ, ਸੂਏ ਦਾ ਹੱਲ ਕਰੋ। ਇਹ ਜਿੰਨਾ ਪਾਣੀ ਸੂਏ ਦਾ ਸਾਰਾ ਆਂਦਾ ਹੈ, ਕੁਝ ਬੰਦੇ ਉੱਥੇ ਸੂਆ ਤੋੜਦੇ ਆ, ਤੋੜਨ ਦੇ ਕਾਰਨ ਵੀ ਜਿਹੜਾ ਸਾਰਾ ਪਾਣੀ ਇੱਥੇ ਆ ਜਾਂਦਾ ਹੈ।